ਇੱਥੇ ਸਤਿਗੁਰੂ ਨੇ ਚਮਕੌਰ ਦੀ ਜਿਹੜੀ ਕੱਚੀ ਗੜੀ ਸੀ, ਬੜਾ ਦਰਦਨਾਕ ਦ੍ਰਿਸ਼ ਹੈ, ਉਹ ਚਮਕੌਰ ਦੀ ਕੱਚੀ ਗੜੀ ਵੀ ਕਾਰ ਸੇਵਾ ਦੇ ਬਹਾਨੇ ਉਹਨੂੰ ਮਿੱਟੀ 'ਚ ਮਿਲਾ ਦਿੱਤਾ ਗਿਆ, ਉਹ ਖਤਮ ਕਰ ਦਿੱਤੀ ਗਈ ਹੈ। ਉੱਨੀ ਸੌ ਪੈਂਹਠ ਤੱਕ ਉਹ ਕੱਚੀ ਗੜੀ ਅਜੇ ਮੌਜੂਦ ਸੀ। ਉਹ ਅਸਥਾਨ ਜਿੱਥੇ ਦੁਨੀਆ ਦਾ ਲਾਸਾਨੀ ਜੰਗ ਗੁਰੂ ਗੋਬਿੰਦ ਸਿੰਘ ਅਤੇ ਚਾਲੀ ਸਿੰਘਾਂ ਨੇ, ਦੋ ਸਾਹਿਬਜ਼ਾਦਿਆਂ ਨੇ ਉਹ ਜੰਗ ਲੜਿਆ ਸੀ। ਸਾਡੇ ਕਾਰ ਸੇਵਕ ਅਖੌਤੀ ਸਾਧਾਂ ਨੇ ਸਮੇਤ ਸ਼੍ਰੋਮਣੀ ਕਮੇਟੀ ਦੀ ਇਜਾਜ਼ਤ ਦੇ ਨਾਲ ਉਹ ਕੱਚੀ ਗੜੀ ਮਿੱਟੀ ਵਿੱਚ ਮਿਲਾ ਦਿੱਤੀ ਹੈ, ਉੱਥੇ ਗੁਰਦੁਆਰਾ ਉਸਾਰ ਦਿੱਤਾ ਗਿਆ ਹੈ। ਉਹ ਸਾਰੀਆਂ ਨਿਸ਼ਾਨੀਆਂ ਥਾਂ ਥਾਈਂ ਮਿਟਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਵੇਖ ਕੇ ਸਾਨੂੰ ਪੁਰਾਤਨ ਇਤਿਹਾਸ ਯਾਦ ਆਉਂਦਾ ਸੀ। ਜੇ ਕਿਸੇ ਕੌਮ ਨੂੰ ਮਿਟਾਉਣਾ ਹੈ, ਉਹਦੇ ਸਿਧਾਂਤ ਮਿਟਾ ਦਿਓ, ਉਹਦੀਆਂ ਨਿਸ਼ਾਨੀਆਂ ਮਿਟਾ ਦਿਓ, ਉਹਦੀਆਂ ਰਹਿਤਾਂ ਬਹਿਤਾਂ ਮਿਟਾ ਦਿਓ ਤੇ ਅੰਤ ਨੂੰ ਉਹਦੀ ਬੋਲੀ ਭੁਲਾ ਦਿਓ ਤੇ ਕੌਮ ਆਪਣੇ ਆਪ ਮਿਟ ਜਾਵੇਗੀ। ਇਸ ਰਾਹ ਤੇ ਸਾਡੇ ਮੁਖੀ ਤੁਰੇ ਸਾਨੂੰ ਸਾਫ਼ ਨਜ਼ਰ ਆਉਂਦੇ ਨੇ।